ਦੇ ਮਾਮਲੇ ਦੇ ਵਿੱਚ ਅੱਜ ਜਲੰਧਰ ਅਦਾਲਤ ਦੇ ਵਿੱਚ ਮੁਲਜ਼ਮ ਨੂੰ ਪੇਸ਼ ਕੀਤਾ ਜਾਵੇਗਾ। ਪੁਲਿਸ ਨੂੰ ਅਜੇ ਤੱਕ ਪੋਸਟਮਾਰਟਮ ਦੀ ਰਿਪੋਰਟ ਨਹੀਂ ਮਿਲੀ। ਮੁਲਜ਼ਮ ਰਿੰਪੀ ਨੇ ਬੱਚੀ ਦਾ ਗਲਾ ਘੋਟ ਕੇ ਉਸ ਦਾ ਕਤਲ ਕਰ ਦਿੱਤਾ ਸੀ, ਇਹ ਗੱਲ ਉਸ ਨੇ ਕਬੂਲੀ ਹੈ। ਮੁਲਜ਼ਮ ਦੇ ਉੱਤੇ ਆਪਣੀ ਧੀ ਦੀ ਸਹੇਲੀ ਦੇ ਨਾਲ ਜਬਰ ਜਨਾਹ ਤੋਂ ਬਾਅਦ ਉਸ ਦੇ ਕਤਲ ਦੇ ਇਲਜ਼ਾਮ ਲੱਗੇ ਨੇ। ਤਾਂ ਮੁਲਜ਼ਮ ਹਰਮਿੰਦਰ ਰਿੰਪੀ ਨੇ ਦੋਸਤ ਤੋਂ ਕਾਰ ਲਈ ਸੀ, ਤਾਂ ਬੱਚੀ ਦੀ ਲਾਸ਼ ਸੁੱਟਣ ਦੇ ਲਈ ਦੋਸਤ ਤੋਂ ਉਸਨੇ ਕਾਰ ਲਈ ਸੀ। ਤੇਰਾਂ ਸਾਲ ਦੀ ਬੱਚੀ ਦੇ ਨਾਲ ਉਸਨੇ ਜਬਰ ਜਨਾਹ ਦੀ ਕੋਸ਼ਿਸ਼ ਕੀਤੀ, ਖਬਰ ਆਈ ਉਸ ਤੋਂ ਬਾਅਦ ਉਸ ਦਾ ਗਲਾ ਘੁੱਟ ਕੇ ਉਹ ਕਤਲ ਕਰ ਦਿੰਦਾ ਹੈ। ਦਰਅਸਲ ਇਹ ਬੱਚੀ ਆਪਣੀ ਸਹੇਲੀ ਦੇ ਘਰ ਜਾ ਰਹੀ ਸੀ, ਪਰ ਉਸ ਦੀ ਸਹੇਲੀ ਘਰ ਨਹੀਂ ਸੀ, ਉਸ ਦੀ ਮਾਂ ਵੀ ਘਰ ਨਹੀਂ ਸੀ, ਉਸ ਦਾ ਸਹੇਲੀ ਦਾ ਬਾਪ ਉਸ ਵੇਲੇ ਘਰ ਸੀ। ਤਾਂ ਇਸ ਬੱਚੀ ਨੂੰ ਇਕੱਲੀ ਦੇਖ ਕੇ ਉਹ ਬੱਚੀ ਦੇ ਨਾਲ ਜਬਰ ਜਨਾਹ ਦੀ ਕੋਸ਼ਿਸ਼ ਕਰਦਾ ਹੈ, ਪਰ ਉਸ ਤੋਂ ਬਾਅਦ ਇਸ ਬੱਚੀ ਦਾ ਗਲਾ ਘੁੱਟ ਕੇ ਉਹ ਕਤਲ ਕਰ ਦਿੰਦਾ ਹੈ। ਇਸ ਦਰਮਿਆਨ ਪੁਲਿਸ ਵੀ ਘਰ ਦੇ ਵਿੱਚ ਜਾਂਚ ਪੜਤਾਲ ਕਰਨ ਆਈ, ਪਰ ਪੁਲਿਸ ਨੇ ਆਖਿਆ ਕਿ ਘਰ ਦੇ ਵਿੱਚੋਂ ਕੁਝ ਨਹੀਂ ਮਿਲਿਆ। ਪਰ ਪਰਿਵਾਰ ਦਾ ਖਦਸ਼ਾ ਵੱਧਦਾ ਗਿਆ। ਜਦੋਂ ਜਿਵੇਂ ਜਿਵੇਂ ਰਾਤ ਪੈਂਦੀ ਗਈ ਤਾਂ ਗੁਆਂਢੀਆਂ ਨੇ ਜਦੋਂ ਨਾਲ ਵਾਲੇ ਗੁਆਂਢ ਵਾਲੇ ਦਾ ਦਰਵਾਜ਼ਾ ਖੋਲ੍ਹ ਕੇ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ ਤੇ ਬੱਚੀ ਦੀ ਲਾਸ਼ ਬਾਥਰੂਮ ਦੇ ਵਿੱਚੋਂ ਮਿਲੀ ਸੀ। ਇਸੇ ਕਰਕੇ ਜਿਹੜਾ ਪਹਿਲਾਂ ਪੁਲਿਸ ਵਾਲਾ ਜਾਂਚ ਪੜਤਾਲ ਕਰਨ ਦੇ ਲਈ ਆਇਆ ਸੀ ਮੰਗਤ ਰਾਮ, ਉਸ ਨੂੰ ਮੁਅੱਤਲ ਵੀ ਇਸ ਮਾਮਲੇ ਦੇ ਵਿੱਚ ਕਰ ਦਿੱਤਾ ਗਿਆ ਸੀ। ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿੱਤਾ ਸੀ, ਕਿਉਂਕਿ ਲੋਕਾਂ ਨੇ ਇਸ ਮੁਲਜ਼ਮ ਨੂੰ ਕਾਬੂ ਕਰਕੇ ਉਸ ਦੀ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਪੁਲਿਸ ਦੇ ਹਵਾਲੇ ਕਰ ਦਿੱਤਾ ਸੀਗਾ। ਫਿਲਹਾਲ ਪੋਸਟਮਾਰਟਮ ਰਿਪੋਰਟ ਜਿਹੜੀ ਹੈ ਉਹ ਆਉਣੀ ਬਾਕੀ ਹੈ, ਪਰ ਅੱਜ ਮੁਲਜ਼ਮ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ ਇਸ ਘਟਨਾ ਦੇ ਕਰਕੇ ਮੁਹੱਲਾ ਵਾਸੀਆਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਪਾਇਆ ਗਿਆ, ਕਿਉਂਕਿ ਇੱਕ ਤੇਰਾਂ ਸਾਲ ਦੀ ਨਾਬਾਲਗ ਬੱਚੀ ਜੋ ਆਪਣੀ ਸਹੇਲੀ ਦੇ ਘਰ ਗਈ ਸੀ, ਪਰ ਉਸ ਦੇ ਸਹੇਲੀ ਦੇ ਪਿਤਾ ਨੇ ਉਸ ਨੂੰ ਇਕੱਲੀ ਦੇਖ ਕੇ ਉਸ ਦੇ ਨਾਲ ਜਬਰ ਜਨਾਹ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਅਸਫਲ ਰਹਿਣ ਦੇ ਉੱਤੇ ਉਸ ਨੇ ਇਸ ਬੱਚੀ ਦਾ ਕਤਲ ਕਰ ਦਿੱਤਾ। ਹਾਲਾਂਕਿ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਇਹ ਸਾਫ਼ ਹੋ ਪਾਏਗਾ ਕਿ ਉਸ ਨੇ ਜਬਰ ਜਨਾਹ ਕੀਤਾ ਜਾਂ ਨਹੀਂ ਕੀਤਾ। ਫਿਲਹਾਲ ਉਸ ਰਿਪੋਰਟ ਦੀ ਉਡੀਕ ਜਿਹੜੀ ਹੈ ਪੁਲਿਸ ਜ਼ਰੂਰ ਕਰ ਰਹੀ ਹੈ, ਪਰ ਇਸ ਘਟਨਾ ਤੋਂ ਬਾਅਦ ਲੋਕਾਂ ਦੇ ਵਿੱਚ ਗੁੱਸਾ ਕਾਫੀ ਜ਼ਿਆਦਾ ਵੱਧ ਗਿਆ ਸੀ। ਇਸ ਮੁਲਜ਼ਮ ਨੂੰ ਫੜ ਕੇ ਕੁੱਟਮਾਰ ਉਸ ਨਾਲ ਕੀਤੀ ਗਈ ਸੀ। ਸਾਡੇ ਪੱਤਰਕਾਰ ਸਹਿਜ ਜੁਨੇਜਾ ਸਾਡੇ ਨਾਲ ਜੁੜ ਚੁੱਕੇ ਨੇ। ਸਹਿਜ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਤੇਰਾਂ ਸਾਲਾਂ ਦੀ ਬੱਚੀ ਦਾ ਜੋ ਕਤਲ ਹੋਇਆ ਸੀ, ਇਸ ਮਾਮਲੇ ਦੇ ਵਿੱਚ ਅੱਜ ਮੁਲਜ਼ਮ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਪੋਸਟਮਾਰਟਮ ਦੀ ਰਿਪੋਰਟ ਕਦ ਤੱਕ ਆ ਜਾਵੇਗੀ, ਇਸ ਸੰਬੰਧੀ ਕੋਈ ਜਾਣਕਾਰੀ ਸਾਹਮਣੇ ਆ ਸਕੀ?
ਬਿਲਕੁਲ, ਜਿਹੜਾ ਕਿ ਅੱਜ ਆਰੋਪੀ ਨੂੰ ਕੋਰਟ 'ਚ ਪੇਸ਼ ਕੀਤਾ ਜਾਣਾ, ਕਿਉਂਕਿ ਜਦੋਂ ਆਰੋਪੀ ਨੂੰ ਹਿਰਾਸਤ 'ਚ ਲਿੱਤਾ ਗਿਆ ਸੀ ਉਦੋਂ ਜਿਹੜੀ ਹੈ ਜਿਹੜਾ ਭੀੜ ਉੱਥੇ ਇਕੱਠੀ ਹੋਈ ਸੀ, ਗੁੱਸੇ 'ਚ ਆਏ, ਉਹਨਾਂ ਨੇ ਬਹੁਤ ਜ਼ਿਆਦਾ ਮਾਰਕੁੱਟ ਕੀਤੀ ਸੀ, ਜਿਸ ਤੋਂ ਜਿਸ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਾਇਆ ਗਿਆ ਸੀ। ਜਿਸ ਨੂੰ ਦੇਰ ਰਾਤ ਜਿਹੜਾ ਕਿ ਬੀਤੀ ਰਾਤ ਨੂੰ ਉਹਨੂੰ ਡਿਸਚਾਰਜ ਮਿਲ ਗਿਆ, ਤਾਂ ਅੱਜ ਹੁਣ ਜਿਹੜਾ ਉਹਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਹੁਣ ਜਿਹੜਾ ਕੀ ਹੈ ਪੋਸਟਮਾਰਟਮ ਰਿਪੋਰਟ ਨੂੰ ਲੈ ਕੇ ਹਾਲਾਂਕਿ ਅੰਦਰ ਵੱਡਾ ਮਾਮਲਾ ਹੈ, ਰੇਪ ਦਾ ਮਾਮਲਾ ਵੀ ਸਾਹਮਣੇ ਆ ਰਿਹਾ, ਇਹਦੇ ਵਿੱਚ ਵੀ ਆਰੋਪ ਲੱਗੇ ਨੇ, ਤਾਂ ਉਹਦੀ ਵੀ ਜਾਂਚ ਹੋਣੀ ਹੈ। ਮੈਡੀਕਲ ਵੀ ਜਿਹੜਾ ਵਿਅਕਤੀ ਦਾ ਹੋਇਆ ਹੈਗਾ ਉਹਦੀ ਵੀ ਜਾਂਚ ਹੋਣੀ ਹੈ, ਔਰ ਪੋਸਟਮਾਰਟਮ 'ਚ ਕਿੱਦਾਂ ਮੌਤ ਹੋਈ ਉਹ ਵੀ ਕਾਰਨ ਸਾਹਮਣੇ ਆਉਣਾ ਹੈਗਾ। ਤਾਂ ਉਸ ਨੂੰ ਜਿਹੜਾ ਕਿ ਕੁਛ ਸਮਾਂ ਜ਼ਰੂਰ ਲੱਗਦਾ, ਹੋ ਸਕਦਾ ਆਉਣ ਵਾਲੇ ਇੱਕ ਦੋ ਦਿਨ 'ਚ ਰਿਪੋਰਟ ਸਾਹਮਣੇ ਆ ਜਾਵੇ। ਔਰ ਅੱਜ ਜਿਹੜਾ ਹੈ ਇਸ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਤੇ ਲਿੱਤਾ ਜਾਣਾ, ਕਿਉਂਕਿ ਰਿਮਾਂਡ ਦੌਰਾਨ ਕਈ ਤਰ੍ਹਾਂ ਦੀ ਪੁੱਛਗਿੱਛ ਹੋਣੀ ਬਾਕੀ ਹੈ, ਕਿਉਂਕਿ ਜਿਹੜੀ ਕਾਰ ਦੇ ਆਰੋਪ ਲੱਗੇ, ਘਰ ਦੇ ਵਿੱਚ ਜਿਹੜੀ ਕਾਰ ਮੌਜੂਦ ਸੀਗੀ ਜੋ ਲੋਕਾਂ ਵੱਲੋਂ ਉਸ ਸਮੇਂ ਤੋੜੀ ਵੀ ਗਈ ਹੈ, ਉਹਦੇ 'ਚ ਕਹਿਣਾ ਕਿਹਾ ਜਾਣਾ ਕਿ ਕਾਰ ਦੇ ਵਿੱਚ ਉਹ ਬੋਰੀ 'ਚ ਲਾਸ਼ ਪਾ ਕੇ ਸੱਟਣਾ ਚਾਹੁੰਦਾ ਸੀ। ਉਹ ਕਾਰ ਕਿਹਦੀ ਸੀ, ਉਹ ਕਾਰ ਵਾਲੇ ਨਾਲ ਵੀ ਪੁੱਛਗਿੱਛ ਹੋਣੀ ਬਾਕੀ ਹੈ। ਕਾਰ ਕੀ ਕਹਿ ਕੇ ਲੈ ਕੇ ਆਇਆ ਸੀਗਾ ਉਹ ਵੀ ਗੱਲਬਾਤ ਹੋਣੀ ਹੈ, ਕਿਉਂਕਿ ਜਿਹੜੀ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਹੈ, ਇਹਨੇ ਕਾਰ ਵਾਲੇ ਨੂੰ ਆਪਣੇ ਦੋਸਤ ਨੂੰ ਕਿਹਾ ਸੀਗਾ ਕਿ ਜਿਹੜੇ ਸਵਾਰੀ ਛੱਡਣ ਲਈ ਤੜਕੇ ਮੈਨੂੰ ਨਿਕਲਣਾ ਤਾਂ ਕਾਰ ਮੈਨੂੰ ਦੇ ਦੇ, ਤਾਂ ਉਹ ਇਸ ਲਈ ਕਾਰ ਲੈ ਕੇ ਆਇਆ ਸੀਗਾ। ਤਾਂ ਵਾਕਈ ਇਹਦੇ 'ਚ ਲਾਸ਼ ਛੱਡਣੀ ਸੀ ਉਹਨੇ ਜਾਂ ਫਿਰ ਸਵਾਰੀ ਲਈ ਲੈ ਕੇ ਆਇਆ ਸੀਗਾ, ਇਹ ਸਾਰੀ ਜਾਂਚ 'ਚ ਗੱਲਾਂ ਸਾਹਮਣੇ ਆਉਣੀਆਂ ਨੇ। ਤਾਂ ਹੋਰ ਵੀ ਕਈ ਗੱਲਾਂ ਸਾਹਮਣੇ ਆਈਆਂ ਨੇ, ਕਿਉਂਕਿ ਆਰੋਪ ਇਹ ਲੱਗੇ ਨੇ ਕਿ ਰੇਪ ਕੀਤਾ, ਕਿ ਰੇਪ ਲਈ ਕੋਸ਼ਿਸ਼ ਕੀਤੀ ਹੈ, ਲੜਕੀ ਦੀ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮਾਰਿਆ, ਜਾਂ ਕੀ ਸਾਰੀ ਗੱਲਾਂ ਨੇ। ਇਹ ਸਾਰੀ ਗੱਲਾਂ ਹੁਣ ਰਿਮਾਂਡ ਦੌਰਾਨ ਆਉਣੀਆਂ ਨੇ। ਅੱਜ ਜਿਹੜੀ ਇਹ ਪੁਲਿਸ ਇਹਨੂੰ ਕੋਰਟ 'ਚ ਪੇਸ਼ ਕਰੇਗੀ, ਰਿਮਾਂਡ ਲਵੇਗੀ, ਔਰ ਰਿਮਾਂਡ ਦੌਰਾਨ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ ਉਸ ਦੀ ਜਲਦ ਜਿਹੜੇ ਦਰਸ਼ਕਾਂ ਤੱਕ ਸਾਂਝੀ ਕਰਾਂਗੇ।
ਆ ਬਿਲਕੁਲ, ਦੂਜੇ ਪਾਸੇ ਮਾਮਲਾ ਜਿਹੜਾ ਹੈਗਾ ਸਿਆਸੀ ਤੂਲ ਫੜਦਾ ਹੋਇਆ ਵੀ ਨਜ਼ਰ ਆ ਰਿਹਾ, ਤਾਂ ਕਿਵੇਂ ਦੇਖਿਆ ਜਾਵੇ ਕਿ ਕਾਂਗਰਸ ਪਾਰਟੀ ਦੇ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ 'ਚ ਸਖਤ ਕਾਰਵਾਈ ਜਿਹੜੀ ਆ ਹੋਣੀ ਚਾਹੀਦੀ ਹੈ, ਪੁਲਿਸ ਮੁਲਾਜ਼ਮ ਦੇ ਉੱਤੇ ਵੀ ਸਵਾਲ ਜਿਹੜੇ ਨੇ ਉਹ ਉੱਠੇ ਨੇ। ਪੁਲਿਸ ਮੁਲਾਜ਼ਮ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਿਆ ਜਾ ਰਿਹਾ, ਕੀ ਉਸਨੇ ਜਾਣਬੁੱਝ ਕੇ ਕੀਤਾ ਜਾਂ ਉਸਨੇ ਤਹਿਕੀਕਾਤ ਜਿਹੜੀ ਜਾਂਚ ਪੜਤਾਲ ਹੈ ਉਸ ਦਿਨ ਪੂਰੀ ਡੂੰਘਾਈ ਨਾਲ ਨਹੀਂ ਕੀਤੀ ਸੀ?
ਬਿਲਕੁਲ, ਗੱਲ ਇੱਥੇ ਆ ਜਾਂਦੀ ਹੈ ਅਮਨ, ਕਿਉਂਕਿ ਜਦੋਂ ਪਹਿਲਾਂ ਪੁਲਿਸ ਬੁਲਾਈ ਗਈ ਸੀ, ਕਿਉਂਕਿ ਮੈਂ ਥੋੜ੍ਹਾ ਜਿਹਾ ਵਿਸਤਾਰ ਦੁਆਰਾ ਦੱਸਣਾ ਚਾਹੂੰਗਾ। ਚਾਰ ਵਜੇ ਬੱਚੀ ਜਿਹੜੀ ਸੀਸੀਟੀਵੀ 'ਤੇ ਨਜ਼ਰ ਆਉਂਦੀ ਹੈ, ਘਰ 'ਚ ਜਾਂਦੀ ਹੈ, ਕਿਉਂਕਿ ਉਸ ਘਰ ਦੇ ਵਿੱਚ ਇਸਦੀ ਆਪਣੀ ਸਹੇਲੀ ਸੀ ਬੱਚੀ ਦੀ, ਪਰ ਉਹਨੂੰ ਨਹੀਂ ਪਤਾ ਸੀ ਕਿ ਉਸ ਦਿਨ ਉਹਦੀ ਸਹੇਲੀ ਜਿਹੜੀ ਮਾਮੇ ਘਰ ਗਈ ਹੈ, ਘਰ ਦੇ ਵਿੱਚ ਸਿਰਫ ਬੱਚੀ ਦੇ ਪਿਤਾ ਨੇ। ਤੇ ਉਹ ਰੂਟੀਨ ਦੀ ਤਰ੍ਹਾਂ ਆਪਣੇ ਆਪਣੀ ਸਹੇਲੀ ਨੂੰ ਮਿਲਣ ਜਾਂਦੀ ਹੈ, ਪਰ ਵਾਪਸ ਨਹੀਂ ਮੁੜਦੀ। ਜਦੋਂ ਸੱਤ ਅੱਠ ਵਜੇ ਤੱਕ ਬੱਚੀ ਨਹੀਂ ਮਿਲਦੀ ਘਰ ਦੇ ਵਿੱਚ, ਤਾਂ ਪਰਿਵਾਰ ਵੱਲੋਂ ਜਿਹੜਾ ਕਿ ਲੱਭਣਾ ਸ਼ੁਰੂ ਕੀਤਾ ਜਾਂਦਾ, ਸੀਸੀਟੀਵੀ ਚੈੱਕ ਕੀਤੇ ਜਾਂਦਾ ਤੇ ਪਤਾ ਲੱਗਦਾ ਕਿ ਇਸ ਘਰ ਦੇ ਵਿੱਚ ਬੱਚੀ ਜਿਹੜੀ ਹੈ ਉਹ ਗਈ ਸੀਗੀ। ਤੇ ਜਦੋਂ ਬੱਚੀ ਨੂੰ ਲੱਭਣ ਲਈ ਉਸ ਘਰ ਦੇ ਵਿੱਚ ਜਾਇਆ ਜਾਂਦਾ, ਪਹਿਲਾਂ ਬਹਿਸਬਾਜ਼ੀ ਹੁੰਦੀ ਹੈ, ਫਿਰ ਪੁਲਿਸ ਬੁਲਾਈ ਜਾਂਦੀ ਹੈ। ਪੁਲਿਸ ਜਿਹੜੀ ਹੈ ਪਰਿਵਾਰ ਵੱਲੋਂ ਤੇ ਗੁਆਂਢੀਆਂ ਵੱਲੋਂ ਆਰੋਪ ਨੇ, ਪੁਲਿਸ ਅੱਧਾ ਪੌਣਾ ਘੰਟਾ ਉਸ ਘਰ ਦੇ ਵਿੱਚ ਬਹਿੰਦੀ ਹੈ, ਆਪਣੇ ਵੱਲੋਂ ਚੈੱਕ ਕਰਦੀ ਹੈ, ਚਾਹ ਪੀਂਦੀ ਹੈ, ਤਾਂ ਉਸ ਤੋਂ ਬਾਅਦ ਕਹਿੰਦੀ ਹੈ ਕਿ ਇਸ ਘਰ 'ਚ ਬੱਚੀ ਨਹੀਂ ਹੈ, ਸਵੇਰੇ ਦਸ ਵਜੇ ਆ ਜਾਈਓ, ਉਦੋਂ ਗੱਲ ਕਰਾਂਗੇ, ਜਾਂ ਫਿਰ ਬੱਚੀ ਕਿਸੇ ਦੋਸਤਾਂ ਨਾਲ ਖੇਲਣ ਚਲੀ ਗਈ, ਉੱਥੇ ਤੁਸੀਂ ਲੱਭ ਲਓ। ਤਾਂ ਇਹ ਗੱਲ ਜਦੋਂ ਕਹਿ ਕੇ ਪੁਲਿਸ ਚਲੀ ਜਾਂਦੀ ਹੈ, ਪਰ ਪਰਿਵਾਰ ਨੂੰ ਤਸੱਲੀ ਨਹੀਂ ਹੁੰਦੀ। ਦੁਬਾਰਾ ਤੋਂ ਕੈਮਰੇ ਚੈੱਕ ਕੀਤੇ ਜਾਂਦੇ ਨੇ, ਪਤਾ ਲੱਗਦਾ ਹੈ ਕਿ ਬੱਚੀ ਘਰ ਚੋਂ ਹੀ ਨਹੀਂ ਨਿਕਲੀ। ਜ਼ਬਰਦਸਤੀ ਘਰ 'ਚ ਵੜ ਕੇ ਜਦੋਂ ਚੈੱਕ ਕੀਤਾ ਗਿਆ ਤਾਂ ਬਾਥਰੂਮ 'ਚ ਜਿਹੜੀ ਲਾਸ਼ ਮਿਲਦੀ ਹੈ। ਤਾਂ ਆਰੋਪ ਨੇ ਕਿ ਜਿਹੜਾ ਅਗਰ ਮੌਕੇ ਤੇ ਪਹੁੰਚੇ ਏਐਸਆਈ ਮੰਗਤ ਰਾਮ, ਤਾਂ ਉਹਨਾਂ ਦੀ ਪੁਲਿਸ ਪਾਰਟੀ ਅਗਰ ਸਹੀ ਤਰ੍ਹਾਂ ਜਾਂਚ ਕਰਦੇ, ਸਹੀ ਤਰ੍ਹਾਂ ਅਗਰ ਘਰ ਦੀ ਚੈਕਿੰਗ ਕਰਦੇ, ਤਾਂ ਹੋ ਸਕਦਾ ਉਦੋਂ ਬੱਚੀ ਜਿਹੜੀ ਹੈ ਨਾ ਮਰੀ ਹੁੰਦੀ, ਕਿਉਂਕਿ ਜਿਹੜੀ ਬੱਚੀ ਦੀ ਲਾਸ਼ ਜਿਹੜੀ ਪਰਿਵਾਰ ਨੂੰ ਰਾਤੀ ਦਸ ਵਜੇ ਮਿਲੀ ਹੈ, ਪਰ ਪੁਲਿਸ ਪਹਿਲਾਂ ਸੱਤ ਵਜੇ ਆਉਂਦੀ ਹੈਗੀ ਹੈ। ਸੱਤ ਤੋਂ ਅੱਠ ਵਜੇ ਦਸ ਦੇ ਵਿੱਚ ਤਿੰਨ ਘੰਟੇ ਦਾ ਗੈਪ ਹੈ, ਚਾਰ ਵਜੇ ਬੱਚੀ ਲਾਪਤਾ ਹੈ। ਤੁਸੀਂ ਖੁਦ ਸਮਾਂ ਲਗਾ ਸਕਦੇ ਹੋ ਕਿੰਨਾ ਘੰਟੇ ਜਿਹੜੀ ਬੱਚੀ ਉਸ ਘਰ ਦੇ ਵਿੱਚ ਰਹੀ ਹੈ, ਤੜਫਦੀ ਹੋਏਗੀ ਜਾਂ ਕੀ ਸਮੇਂ ਉਸ ਨਾਲ ਬੀਤਦਾ ਹੋਏਗਾ, ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਉਹ ਇਕੱਲੀ ਬੱਚੀ ਉਹ ਮੌਤ ਤੇ ਜ਼ਿੰਦਗੀ ਨਾਲ ਜੂਝ ਰਹੀ ਸੀ। ਅਗਰ ਪੁਲਿਸ ਆਰੋਪ, ਪਰਿਵਾਰ ਦਾ ਆਰੋਪ, ਅਗਰ ਪੁਲਿਸ ਮੌਕੇ ਤੇ ਚੰਗੀ ਤਰ੍ਹਾਂ ਕਾਰਵਾਈ ਕਰਦੀ ਤਾਂ ਹੁਣ ਤੱਕ ਜਿਹੜੀ ਹੈ ਬੱਚੀ ਜਿੰਦਾ ਹੋ ਸਕਦੀ ਸੀ। ਤਾਂ ਇਸ ਨੂੰ ਲੈ ਕੇ ਪਰਿਵਾਰ ਦਾ ਆਰੋਪ ਹੈ ਕਿ ਜਿਹੜੀ ਹੈ ਹਾਲਾਂਕਿ ਸਸਪੈਂਡ ਹੋ ਚੁੱਕੇ ਨੇ ਏਐਸਆਈ ਗੱਲ ਕਰੀਏ ਮੰਗਤ ਰਾਮ, ਪਰ ਪਰਿਵਾਰ ਦਾ ਇਹ ਵੀ ਆਰੋਪ ਹੈ ਕਿ ਪੁਲਿਸ ਦਾ ਨਾਮ ਨਾ ਲਿਖਵਾਉਣ ਨੂੰ ਲੈ ਕੇ ਐਸ ਐਸ ਤੋਂ ਲੈ ਕੇ ਐਸਪੀ ਤੱਕ ਦੇ ਅਧਿਕਾਰੀਆਂ ਨੇ ਜਿਹੜਾ ਕਿ ਕਾਫੀ ਦਬਾਅ ਬਣਾਇਆ ਹੈਗਾ। ਇਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਵੀ ਜਿਹੜਾ ਕਿ ਕਾਰਵਾਈ ਇਹਨਾਂ ਤੇ ਬਣਦੀ ਹੈ। ਹੁਣ ਬੀਤੀ ਰਾਤ ਨੂੰ ਪੂਰਵ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਪਰਿਵਾਰ ਨੂੰ ਮਿਲੇ ਨੇ ਤਾਂ ਉਹਨਾਂ ਨੇ ਤਿੰਨ ਦਿਨ ਦਾ ਅਲਟੀਮੇਟਮ ਜਿਹੜਾ ਹੈ ਡੀਜੀਪੀ ਨੂੰ ਦਿੱਤਾ ਹੈ ਕਿ ਅਗਰ ਪੁਲਿਸ ਵਾਲੇ ਤੇ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਤਿੰਨ ਦਿਨਾਂ ਬਾਅਦ jalandhar ਸ਼ਹਿਰ ਵੀ ਬੰਦ ਹੋਏਗਾ, ਬਾਜ਼ਾਰ ਵੀ ਬੰਦ ਹੋਣਗੇ, ਪ੍ਰਦਰਸ਼ਨ ਜਿਹੜਾ ਹੈ ਸਰਕਾਰ ਤੇ ਪੁਲਿਸ ਦੇ ਖਿਲਾਫ ਹੋਵੇਗਾ।
ਜੀ, ਸ਼ੁਕਰੀਆ ਸਰ ਜਾਣਕਾਰੀ ਦੇਣ ਦੇ ਲਈ। ਤਾਂ jalandhar ਦੇ ਵਿੱਚ ਨਾਬਾਲਗ ਕੁੜੀ ਦਾ ਜਿਹੜਾ ਕਤਲ ਕੀਤਾ ਗਿਆ ਸੀ, ਅੱਜ ਮੁਲਜ਼ਮ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਤਾਂ ਦੇਖਣਾ ਹੋਵੇਗਾ ਕਿ ਆਖਿਰ ਕਿੰਨੇ ਕੁ ਦਿਨਾਂ ਦੀ ਰਿਮਾਂਡ ਦੀ ਜਿਹੜੀ ਮੰਗ ਹੈ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਮੁਲਜ਼ਮ ਹਰਮਿੰਦਰ ਰਿੰਪੀ ਨੇ ਦੋਸਤ ਤੋਂ ਕਾਰ ਲਈ ਸੀ। ਇਸ ਕਾਰ ਨੂੰ ਲੈ ਕੇ ਵੀ ਜਾਂਚ ਪੜਤਾਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਬੱਚੀ ਦੀ ਲਾਸ਼ ਸੁੱਟਣ ਦੇ ਲਈ ਦੋਸਤ ਤੋਂ ਕਾਰ ਲਈ ਗਈ ਸੀ ਔਰ ਤੇਰਾਂ ਸਾਲ ਦੀ ਬੱਚੀ ਦੇ ਨਾਲ ਜ਼ਬਰ ਜਨਾਹ ਦਾ ਇਲਜ਼ਾਮ ਵੀ ਲੱਗ ਰਿਹਾ, ਪਰ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਇਹ ਸਾਫ਼ ਹੋ ਪਾਏਗਾ ਕਿ ਆਖਰ ਸੱਚ ਕੀ ਹੈ, ਕਿਉਂਕਿ ਹਾਲਾਂਕਿ ਮੁਲਜ਼ਮ ਨੇ ਕਤਲ ਦੀ ਗੱਲ ਜਿਹੜੀ ਆ ਉਹ ਜ਼ਰੂਰ ਕਬੂਲੀ ਹੈ ਕਿ ਉਸਨੇ ਗਲਾ ਘੋਟ ਕੇ ਕੁੜੀ ਦਾ ਕਤਲ ਕੀਤਾ ਹੈ, ਪਰ ਇਸ ਤੋਂ ਪਹਿਲਾਂ ਖਬਰਾਂ ਆਈਆਂ ਸੀ ਕਿ ਜਬਰ ਜਨਾਹ ਦੀ ਕੋਸ਼ਿਸ਼ ਉਸਨੇ ਕੀਤੀ, ਪਰ ਕੁੜੀ ਨੇ ਇਸ ਦਾ ਵਿਰੋਧ ਕੀਤਾ ਤਾਂ ਅਸਫਲ ਰਹਿਣ ਦੇ ਉੱਤੇ ਉਸਨੇ ਕੁੜੀ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਸੀ। ਫਿਲਹਾਲ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਚੱਲ ਰਹੀ ਹੈ। ਦੂਜੇ ਪਾਸੇ ਇਸ ਮੁੱਦੇ ਦੇ ਉੱਤੇ ਸਿਆਸਤ ਵੀ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਪੀੜਤ ਪਰਿਵਾਰ ਦੇ ਨਾਲ ਮੁਲਾਕਾਤ ਜਿਹੜੀ ਆ ਉਹ ਕੀਤੀ ਗਈ ਹੈ। ਇਸ ਮਾਮਲੇ ਵਿੱਚ ਉਹਨਾਂ ਨੇ ਸਵਾਲ ਵੀ ਚੁੱਕੇ ਨੇ। ਉਹਨਾਂ ਨੇ ਆਖਿਆ ਕਿ ਇਸ ਮਾਮਲੇ 'ਚ ਪੀੜਤ ਪਰਿਵਾਰ ਨੂੰ ਇਨਸਾਫ ਜਿਹੜਾ ਉਹ ਮਿਲਣਾ ਚਾਹੀਦਾ ਹੈ। ਤਾਂ jalandhar ਦੇ ਇਲਾਕੇ ਦੇ ਵਿੱਚ ਇਹ ਘਟਨਾ ਵਾਪਰੀ ਸੀ, ਤਾਂ ਇੱਥੇ ਤੇਰਾਂ ਸਾਲ ਦੀ ਬੱਚੀ ਦਾ ਕਤਲ ਕਰ ਦਿੱਤਾ ਗਿਆ ਸੀ। ਜਿਸ ਸ਼ਖਸ ਦੇ ਵੱਲੋਂ ਕਤਲ ਕੀਤਾ ਗਿਆ ਉਸ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਉੱਥੇ ਹੀ ਦੇਰ ਸ਼ਾਮ ਬੀਤੀ ਮੁੱਖ ਮੰਤਰੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਪੀੜਤ ਪਰਿਵਾਰ ਦੇ ਘਰ ਪੁੱਜੇ। ਉਹਨਾਂ ਨੇ ਮੁਲਾਕਾਤ ਕੀਤੀ ਤਾਂ ਪੀੜਤ ਪਰਿਵਾਰ ਦੇ ਨਾਲ ਉਹਨਾਂ ਨੇ ਦੁੱਖ ਵੀ ਸਾਂਝਾ ਕੀਤਾ, ਨਾਲ ਉਹਨਾਂ ਨੇ ਮੰਗ ਕੀਤੀ ਕਿ ਇਸ ਮਾਮਲੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।